ਜਿੱਥੇ ਇੱਕ ਪਾਸੇ ਸਮੇਂ ਦੀਆਂ ਸਰਕਾਰਾਂ ਨਸ਼ੇ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨ ਦੀਆਂ ਗੱਲ ਆਖਦੀਆਂ ਨੇ, ਉੱਥੇ ਹੀ ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ, ਜਿੱਥੇ ਲੋਕਾਂ ਨੇ ਦੋ ਨੌਜਵਾਨਾਂ ਨੂੰ ਚਿੱਟਾ ਲਾਉਂਦੇ ਹੋਏ ਮੌਕੇ ਤੇ ਫੜ ਲਿਆ ਅਤੇ ਲੋਕਾਂ ਨੇ ਮੌਕੇ ਦੇ ਉੱਤੇ ਉਹਨਾਂ ਨੌਜਵਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਅਤੇ ਉਸ ਤੋਂ ਬਾਅਦ ਕੀ ਕਾਰਵਾਈ ਕੀਤੀ, ਜ਼ਰਾ ਤੁਸੀਂ ਵੀ ਦੇਖੋ।
ਮੇਰਾ ਨਾਮ ਬਿੰਦੂ।
ਅੱਜ ਕੀ ਹੋਇਆ ਸੀਗਾ? ਕਿਤੇ ਬੈਟਰੀਆਂ ਚੋਰੀਆਂ, ਫਿਰ ਦੋ ਨਸ਼ੇੜੀ ਫੜੇ ਆ।
ਹੋਇਆ ਕੀ ਆ, ਅਸੀਂ ਸਵੇਰੇ ਆਏ ਹਾਂ, ਜਿੱਦਾਂ ਰੂਟੀਨ 'ਚ ਆਪਣੀ ਗੱਡੀ ਕੱਢਣ ਆਉਂਦੇ ਹਾਂ। ਅੱਜ ਆਏ ਹਾਂ, ਗੱਡੀ ਸਾਫ਼ ਕੀਤੀ ਹੈ, ਪਰ ਦੇਖਿਆ ਨਹੀਂ ਕਿ ਗੱਡੀ ਦੇ ਵਿੱਚ ਬੈਟਰੀਆਂ ਹੈ ਨਹੀਂ। ਸਾਫ਼ ਕਰਦਿਆਂ ਕਰਦਿਆਂ ਦੇਖਿਆ ਕਿ ਤਾਲੇ ਟੁੱਟੇ ਹੋਏ ਸਾਡੀ ਬੈਟਰੀ ਗੱਡੀ ਦੇ ਅਤੇ ਵਿੱਚੋਂ ਬੈਟਰੀਆਂ ਗਾਇਬ ਸੀਗੀਆਂ। ਚਾਰ ਬੈਟਰੀਆਂ ਹੁੰਦੀਆਂ ਨੇ ਅਤੇ ਦੋ ਬੈਟਰੀਆਂ ਨਵੀਆਂ ਹੀ ਸਾਡੀਆਂ ਗਾਇਬ ਨੇ। ਅਸੀਂ ਸਾਨੂੰ ਹਾਲੇ ਲਿਆਂ ਨੂੰ ਵੀ ਪੰਦਰਾਂ ਦਿਨ ਵੀ ਨਹੀਂ ਹੋਏ ਗੱਡੀ ਦੀਆਂ ਬੈਟਰੀਆਂ, ਔਰ ਦੇਖ ਲਓ ਅੱਜ ਸਾਡਾ ਵੀਹ ਹਜ਼ਾਰ ਦਾ ਨੁਕਸਾਨ ਹੋ ਗਿਆ।
ਤੇ ਇੱਕ ਜਿਹੜੇ ਨਸ਼ੇੜੀ ਫੜੇ ਨਸ਼ੇੜੀ ਫੜੇ, ਕਿਹੜੀ ਕੌਣ ਸੀ ਇਹ?
ਅਸੀਂ ਕਿੱਥੋਂ ਭਰਾਂਗੇ? ਇਹ ਕੈਲਾਸ਼ ਨਗਰ ਦੇ ਦੱਸਦੇ ਨੇ ਮੁੰਡੇ ਕਿ ਅਸੀਂ ਕੈਲਾਸ਼ ਨਗਰ ਤੋਂ ਆਏ ਹਾਂ।
ਜੀ।
ਚਿੱਟਾ ਲਾਉਂਦੇ ਫੜੇ ਆ, ਚਮਚੇ ਕੋਲ ਸੀ ਇਹਨਾਂ ਨੇ, ਘੋਲਦੇ ਵੀ ਦੇਖਿਆ ਸੀ, ਟੀਕਾ ਵੀ ਇਹਨਾਂ ਦੇ ਹੱਥ 'ਚ ਸੀਗਾ। ਦੋ ਮੁੰਡੇ ਸੀਗੇ ਇਹ।
ਤੇ
ਔਰ ਛੇ ਸਾਲ ਤੋਂ ਮੁੰਡਾ ਕਹਿੰਦਾ ਮੈਂ ਲਗਾ ਰਿਹਾ, ਔਰ ਪੀਰੂ ਮਹੱਲੇ ਤੋਂ ਲੈ ਕੇ ਆਉਣਾ ਕਿਸੇ ਲੇਡੀਜ਼ ਤੋਂ।
ਹੂੰ ਤੇ ਕਿ- ਕਿਵੇਂ ਲੱਗਦਾ ਕਿ ਅੱਜ ਕੱਲ੍ਹ?
ਨਹੀਂ, ਮਾਹੌਲ ਬਹੁਤ ਖਰਾਬ ਹੈ। ਅਸੀਂ ਖੁਦ ਪਰੇਸ਼ਾਨ ਹਾਂ ਕਿ ਸਾਰਾ ਦਿਨ ਮੇਰੇ ਹਸਬੈਂਡ ਦਸ ਦਸ ਰੁਪਈਏ ਇਕੱਠੇ ਕਰਕੇ ਅਸੀਂ ਕਿਵੇਂ ਉਹ ਬੈਟਰੀਆਂ ਲਈਆਂ, ਕਿਵੇਂ ਨਹੀਂ ਲਈਆਂ। ਅੱਜ ਦੇ ਟਾਈਮ 'ਚ ਅਸੀਂ ਬਹੁਤ ਹੀ, ਮੇਰਾ ਮਨ ਇੰਨਾ ਪਰੇਸ਼ਾਨ ਹੈ। ਅਸੀਂ ਸਵੇਰ ਦਾ ਦੋਨੋਂ ਮੀਆਂ ਬੀਬੀ ਨੇ ਕੁਛ ਨਹੀਂ ਖਾਧਾ, ਕੁਛ ਨਹੀਂ ਪੀਤਾ। ਅਸੀਂ ਕਿਵੇਂ ਆਪਦਾ ਘਰ ਦਾ ਗੁਜ਼ਾਰਾ ਕਰ ਰਹੇ ਹਾਂ, ਸਾਨੂੰ ਪਤਾ ਹੀ ਹੈ, ਸਾਡੇ ਮਾਲਕ ਨੂੰ ਪਤਾ।
ਇਹ ਨਸ਼ੇੜੀ ਲੋਕਾਂ ਦੀਆਂ ਮਿਹਨਤ ਦੀਆਂ ਕਮਾਈਆਂ ਖਾਈ ਜਾਂਦੇ ਆ।
ਲੈ ਕੇ ਜਾ ਰਹੇ ਹੈ, ਪਰ ਸਰਕਾਰ ਕੁਛ ਨਹੀਂ ਕਰ ਰਹੀ। ਕਹਿ ਰਿਹਾ ਕਿ ਇੱਥੇ ਆਹ ਹੋ ਗਿਆ ਜੀ, ਉੱਥੇ ਆਹ ਹੋ ਗਿਆ, ਫੜੇ ਗਏ ਬੰਦੇ, ਪਰ ਬੰਦੇ ਫੜ ਕੇ ਉਹ ਨਸ਼ਾ ਨਹੀਂ ਖਤਮ ਹੋ ਰਿਹਾ, ਨਸ਼ਾ ਨਹੀਂ ਖਤਮ ਹੋ ਰਿਹਾ। ਨਸ਼ਾ ਉੱਥੇ ਦਾ ਉੱਥੇ ਹੀ ਹੈ, ਵੱਧਦਾ ਜਾ ਰਿਹਾ। ਬੱਚਿਆਂ ਨੂੰ ਇਹ ਪਰਵਾਹ ਨਹੀਂ ਕਿ ਸਾਡੀਆਂ ਮਾਵਾਂ ਨੇ, ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ, ਉਹਨਾਂ ਦੇ ਢਿੱਡਾਂ 'ਤੇ ਦਿਲਾਂ 'ਤੇ ਕੀ ਬੀਤਦੀ ਪਈ ਹੈ। ਪਰ ਅੱਜ ਮੇਰਾ ਮਨ ਬੜਾ ਪਰੇਸ਼ਾਨ ਹੈ ਕਿ ਮੇਰੇ ਹਸਬੈਂਡ ਦਸ ਦਸ ਰੁਪਏ ਇਕੱਠੇ ਕਰਦੇ ਆ ਔਰ ਸਾਡੀਆਂ ਬੈਟਰੀਆਂ ਮਿੰਟ ਤੋਂ ਪਹਿਲਾਂ ਚਲੀਆਂ ਗਈਆਂ।
ਇਹ ਨਸ਼ੇੜੀਆਂ ਦਾ ਹੀ ਕੰਮ ਹੈ ਜੀ।
ਬਿਲਕੁਲ ਇਹ ਨਸ਼ੇੜੀਆਂ ਦਾ ਕੰਮ ਹੈ। ਔਰ ਮੰਦਰ ਦੇ ਅੰਦਰ ਗੱਡੀਆਂ ਖੜ੍ਹੀਆਂ ਸੀ ਸਾਡੀਆਂ, ਕੋਈ ਸੇਫਟੀ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ। ਮੇਰੀ ਤਾਂ ਇਹੀ ਅਪੀਲ ਹੈ ਸਰਕਾਰ ਅੱਗੇ, ਜੇ ਮੇਰੀ ਕੋਈ ਆਵਾਜ਼ ਸੁਣਦਾ ਵੀ ਹੈ, ਕਿ ਇਹ ਨਸ਼ੇ ਨੂੰ ਥੋੜ੍ਹਾ ਜਿਹਾ ਘੱਟ ਕੀਤਾ ਜਾਵੇ, ਥੋੜ੍ਹੀ ਜਿਹੀ ਇਹਦੇ 'ਤੇ ਠੱਲ੍ਹ ਪਾਈ ਜਾਵੇ। ਬਹੁਤ ਦੁਖੀ ਅੱਜ ਸਾਡਾ ਮਨ, ਬਹੁਤ ਜ਼ਿਆਦਾ। ਮੀਆਂ ਬੀਬੀ ਅਸੀਂ ਸਵੇਰ ਦੇ ਬੜੇ ਪਰੇਸ਼ਾਨ ਹਾਂ।
ਹਰੀਸ਼ ਕੁਮਾਰ।
ਅੱਜ ਦੋ ਬੰਦੇ ਆਟੋ 'ਚ ਫੜੇ ਆ, ਕੀ ਕਾਰਨ ਸੀਗਾ?
ਇੱਥੇ ਡੇਲੀ ਨਸ਼ਾ ਲਾਉਂਦੇ ਨੇ ਜੀ ਇੱਥੇ ਲਾ ਕੇ।
ਅੱਛਾ ਜੀ।
ਚਾਰ ਪੰਜ ਦਿਨਾਂ ਤੋਂ ਨਿਗਾਹ ਰੱਖ ਰਹੇ ਸੀ, ਬਟ ਕਾਬੂ ਨਹੀਂ ਆ ਰਹੇ ਸੀ। ਅੱਜ ਕਾਬੂ ਕਿਉਂ ਆ ਗਏ? ਕਿਉਂਕਿ ਕੱਲ੍ਹ ਪਰਸੋਂ ਰਾਤੀ ਇਹ ਨਾਲ ਹੀ ਮੰਦਰ ਹੈ, ਮੰਦਰ ਦੇ ਵਿੱਚ ਚੋਰੀ ਹੋਈ।
ਜੀ। ਜੀ।
ਠੀਕ ਹੈ, ਉਹ ਚਲੋ ਉਹਨੂੰ ਦੇਖਦੇ ਰਹੇ। ਕੱਲ੍ਹ ਇਹੀ ਚੀਜ਼ ਨੂੰ ਨੋਟ ਕਰਦੇ ਕਰਦੇ ਕੱਲ੍ਹ ਫਿਰ ਇੱਕ ਬੈਟਰੀ ਅਤੇ ਤਿੰਨ ਚਾਰਜਰ ਚੋਰੀ ਹੋ ਗਏ। ਉਹਦੀ ਪੁਲਿਸ 'ਚ ਰਿਪੋਰਟ ਲਿਖਾਈ। ਉਸ ਤੋਂ ਬਾਅਦ ਅਸੀਂ ਖੁਦ ਨਿਗਾਹ ਰੱਖ ਰਹੇ ਸੀ ਇੱਥੇ ਅਤੇ ਫਿਰ ਇੱਥੇ ਦੇਖਿਆ ਕਿ ਇਹ ਬੰਦੇ ਨਸ਼ੇ ਕਰ ਰਹੇ ਨੇ, ਕਿਉਂਕਿ ਕੰਮ ਤਾਂ ਨਸ਼ੇੜੀਆਂ ਦਾ ਹੀ ਹੈ, ਕਿਉਂਕਿ ਆਮ ਬੰਦੇ ਦਾ ਕੰਮ ਤਾਂ ਹੋ ਹੀ ਨਹੀਂ ਸਕਦਾ ਇਸ ਚੀਜ਼ ਦਾ।
ਹੂੰ। ਕਿ ਕਿਹੜੀ ਚੀਜ਼ ਦਾ ਨਸ਼ਾ ਕਰ ਰਹੇ ਸੀ?
ਚਿੱਟੇ ਦਾ ਨਸ਼ਾ ਕਰ ਰਹੇ, ਸਰਿੰਜਾਂ ਤੁਹਾਨੂੰ ਬਰਾਮਦ ਕਰਵਾਈਆਂ ਨੇ, ਪੁਲਿਸ ਨੇ ਬਰਾਮਦ ਕਰਵਾਈਆਂ ਨੇ, ਨਾਲ ਸਮਾਨ ਵੀ, ਚਮਚ ਵੀ ਨਾਲ ਲਗਾਉਂਦੇ ਨੇ, ਉਹਨਾਂ ਨੂੰ ਦਿਖਾਇਆ, ਸਭ ਕੁਝ ਦਿਖਾਇਆ ਉਹਨਾਂ ਨੂੰ।
ਹਾਂ। ਅੱਛਾ ਜੀ, ਕਿੰਨੇ ਬੰਦੇ ਫੜੇ ਆ?
ਦੋ ਬੰਦੇ ਹੈਗੇ ਸੀ।
ਇਹ ਪਹਿਲੀ ਵਾਰ ਫੜੇ ਗਏ ਬੰਦੇ?
ਪਹਿਲੀ ਵਾਰੀ ਨਹੀਂ, ਮੈਂ ਤੁਹਾਨੂੰ ਯਾਦ ਕਰਾ ਦਾਂ ਕਿ ਥੋੜ੍ਹੀ ਦੇਰ ਪਹਿਲਾਂ ਵੀ, ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਵੀ ਦੋ ਬੰਦੇ ਸੀ ਫੜੇ ਸੀ, ਉਦੋਂ ਵੀ ਪੁਲਿਸ ਨੂੰ ਹਵਾਲੇ ਕੀਤਾ ਸੀ, ਬਟ ਕੁਛ ਉਸ ਤੋਂ ਬਾਅਦ ਕੀ ਹੋਇਆ ਸੀ, ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਆਪਾਂ ਥੋੜ੍ਹਾ ਜਿਹਾ ਹੋਰ ਪਿੱਛੇ ਚਲੇ ਜਾਈਏ, ਛੇ ਕੁ ਮਹੀਨੇ ਪਹਿਲਾਂ ਮੈਂ ਦੋ ਪੁਲਿਸ ਵਾਲੇ ਵੀ ਇੱਥੇ ਫੜਵਾਏ ਸੀ, ਜਿਹੜੇ ਕਿ ਸਸਪੈਂਡ ਕਰਤੇ ਸੀ ਪੁਲਿਸ ਡਿਪਾਰਟਮੈਂਟ ਨੇ, ਬਟ ਉਸ ਤੋਂ ਬਾਅਦ ਉਹਨਾਂ ਦਾ ਕੀ ਹੋਇਆ ਉਸ ਚੀਜ਼ ਦਾ ਅਸੀਂ ਵੀ ਬਾਅਦ ਚੋਂ ਕਾਰਵਾਈ ਪੂਰੀ ਨਹੀਂ ਕੀਤੀ ਸੀ।
ਹੂੰ, ਤੇ ਹੁਣ ਕਿਹੜੇ ਥਾਣੇ ਦੀ ਪੁਲਿਸ ਆਈ ਸੀ?
ਆਪਣੇ ਕੈਲਾਸ਼ ਚੌਂਕੀ ਤੋਂ ਜੀ।
ਅੱਛਾ ਜੀ, ਕੀ ਕਹਿੰਦੇ ਉਹ ਲੈ ਗਏ ਬੰਦੇ ਨਾਲ?
ਦੋ ਬੰਦੇ ਆਏ ਆਏ ਸੀ ਪੁਲਿਸ ਚੌਂਕੀ ਤੋਂ, ਦੋ ਦੋਵਾਂ ਨਾਲ ਲੈ ਗਏ ਨੇ, ਬਸ ਇਹੀ ਕੰਮ ਕੀਤਾ ਉਹਨਾਂ।
ਹੂੰ। ਤੇ ਜਿਹੜਾ ਬੰਦਾ ਨਸ਼ਾ ਕਰ ਰਿਹਾ ਸੀਗਾ ਤੇ ਉਹ ਕੀ ਕਿਹਾ ਉਹਨੇ ਕਿ ਕਿਉਂ ਕਰਦਾ, ਕਿੰਨਾ ਟਾਈਮ ਹੋ ਗਿਆ, ਕੀ ਕਾਰਨ ਸੀ?
ਉਹ ਖੁਦ ਮੰਨ ਰਿਹਾ ਸੀ ਕਿ ਮੈਂ ਛੇ ਸਾਲਾਂ ਤੋਂ ਇਹ ਕੰਮ ਕਰ ਰਿਹਾ ਵਾਂ ਅਤੇ ਪੀਰੂ ਬੰਦਾ ਮੁਹੱਲੇ ਤੋਂ ਮੈਂ ਨਸ਼ੇ ਲੈ ਕੇ ਆਉਂਦਾ, ਕਿਸੇ ਕੋਈ ਕੁੜੀ ਦਾ ਨਾਮ ਲੈ ਰਿਹਾ ਸੀ ਕਿ ਕਿਸੇ ਕੁੜੀ ਕੋਲ ਜਾ ਕੇ ਲੈ ਕੇ ਆਉਂਦਾ ਮੈਂ।
ਹਾਂ। ਹਾਂ। ਹਾਂ, ਮਤਲਬ ਅੱਜ ਦੇ ਟਾਈਮ 'ਚ ਕੁੜੀਆਂ ਨੇ ਵੀ ਨਸ਼ਾ ਵੇਚਣਾ ਸ਼ੁਰੂ ਕਰਤਾ ਹੈ।
ਕੁੜੀਆਂ ਨਸ਼ਾ ਵੇਚਣਾ ਕਿ ਕੁੜੀਆਂ ਖੁਦ ਕਰਦੀਆਂ ਵੀ ਨੇ, ਆਪਾਂ ਆਏ ਦਿਨ ਮੀਡੀਆ 'ਚ, ਸੋਸ਼ਲ ਮੀਡੀਆ 'ਤੇ ਹਰ ਪਾਸੇ ਦੇਖਦੇ ਹਾਂ ਵੀ ਇਹ ਕੰਮ ਹੁੰਦੇ ਆ।
ਹਾਂ। ਹੂੰ, ਤੇ ਕੀ ਕਹਿਣਾ ਚਾਹੋਗੇ ਪੁਲਿਸ ਨੂੰ, ਕਿੱਦਾਂ ਦੀ ਕਾਰਵਾਈ ਕਰਨੀ ਚਾਹੀਦੀ ਹੈ? ਰੋਜ਼ ਚੋਰੀਆਂ ਹੁੰਦੀਆਂ, ਨਸ਼ੇੜੀ ਇਹ ਕੰਮ ਕਰਦੇ ਆ।
ਦੇਖੋ ਜੀ, ਪੁਲਿਸ ਨੂੰ ਅਸੀਂ ਪਹਿਲਾਂ ਹੀ ਬਹੁਤ ਵਾਰੀ ਕੰਪਲੇਂਟ ਕੀਤੀ ਹੋਈ ਹੈ, ਕਹਿੰਦੇ ਆ, ਪਰ ਕਹਿੰਦੇ ਨੇ ਕਿ ਸਿਆਣੇ ਦਾ ਕਿਹਾ ਸਿਰ ਮੱਥੇ ਅਤੇ ਪਰਨਾਲੇ ਦਾ ਉੱਥੇ ਉੱਥੇ ਸੁਣ ਲੈਂਦੇ ਨੇ, ਸੁਣ ਕੇ ਫਿਰ ਚੁੱਪ ਹੋ ਜਾਂਦੇ ਨੇ।
ਹਾਂ।
ਦੋ ਕੁ ਦਿਨ ਗੇੜਾ ਮਾਰਨਗੇ, ਤੀਜੇ ਦਿਨ ਫਿਰ।
ਹਾਂ।
ਅੱਜ ਤੋਂ ਚਾਰ ਦਿਨ ਪਹਿਲਾਂ ਦੀ ਗੱਲ ਹੈ, ਪੀ ਸੀ ਆਰ ਵਾਲਿਆਂ ਨੇ ਇੱਕ ਐਕਟਿਵਾ ਫੜੀ ਬਿਨਾਂ ਨੰਬਰ ਤੋਂ।
ਹੂੰ।
ਉਹ ਦੋ ਮੁੰਡੇ ਨਸ਼ਾ ਕਰ ਰਹੇ ਸੀ, ਦੋਵੇਂ ਭੱਜ ਗਏ। ਦੋਵੇਂ ਭੱਜਣ ਤੋਂ ਬਾਅਦ ਉਹ ਪੀ ਸੀ ਆਰ ਵਾਲਿਆਂ ਨੇ ਚੌਂਕੀ ਦੇ ਅੰਦਰ ਉਹ ਐਕਟਿਵਾ ਦੇ ਦਿੱਤੀ। ਤੁਸੀਂ ਬਲੀਵ ਨਹੀਂ ਕਰੋਗੇ, ਵਿਦ ਇਨ ਫਿਫਟੀਨ ਮਿੰਟ ਉਹੀ ਐਕਟਿਵਾ ਮੇਰੀ ਦੁਕਾਨ ਦੇ ਸਾਹਮਣੇ ਲਗਾ ਕੇ ਉਹੀ ਦੋ ਬੰਦੇ ਫਿਰ ਨਸ਼ਾ ਕਰਨਗੇ। ਹੁਣ ਇਹਦਾ ਕੀ ਮਤਲਬ ਹੋਏਗਾ, ਦੱਸੋ ਜੀ?
ਹੂੰ, ਮਤਲਬ ਕੋਈ ਕਾਰਵਾਈ ਨਹੀਂ ਹੈ।
ਕਾਰਵਾਈ ਤੁਸੀਂ ਆਪ ਦੱਸੋ, ਪੰਦਰਾਂ ਮਿੰਟ ਬਾਅਦ ਉਹ ਐਕਟਿਵਾ ਕਿਵੇਂ ਇੱਥੇ ਆ ਗਈ?
ਹਾਂ,
ਉਹ ਬੰਦੇ ਕਿਵੇਂ ਦੁਬਾਰਾ ਨਸ਼ਾ ਕਰਨ ਨੂੰ ਆ ਗਏ ਜੀ?
ਮਤਲਬ ਡੇਲੀ ਦਾ ਕੰਮ ਹੀ ਹੈ।
ਡੇਲੀ ਡੇਲੀ ਦਾ ਹੁੰਦਾ ਜੀ।
SMZNEWS ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਰੋਟਾ ਦੀ ਰਿਪੋਰਟ।